ਜਿਸ ਫੁੱਲ ਵਿੱਚ ਸੁਗੰਧੀ ਹੋਵੇ, 1, 2, 4, 10, 20 ਥੋੜ੍ਹੋ ਸੁਗੰਧੀ ਲੈਂਦੇ ਨੇ। ਉਹ ਤੇ ਹਜ਼ਾਰਾਂ ਤੇ ਲੱਖਾਂ ਵੀ ਉਹਨਾਂ ਫੁੱਲਾਂ ਦੇ ਕੋਲ ਆ ਕੇ ਲੰਘ ਜਾਣ ਤੇ ਫੁੱਲ ਸੁਗੰਧੀ ਉਸੇ ਤਰ੍ਹਾਂ ਦੇਈ ਜਾਂਦੇ ਨੇ। ਉਹਨਾਂ ਦਾ ਮਤਲਬ ਉਹਨਾਂ ਦੀ ਸੁਗੰਧੀ ਨਹੀਂ ਘਟਦੀ। ਜੇ ਹੁਣ ਆਕਸੀਜਨ ਹੈ ਆਸੇ-ਪਾਸੇ, ਦਿਸ ਭਾਵੇਂ ਨਹੀਂ ਰਹੀ, ਅਸੀਂ ਤਾਂ ਹੀ ਸਾਹ ਲੈ ਰਹੇ ਹਾਂ, ਤਾਂ ਹੀ ਬੋਲ ਰਹੇ ਹਾਂ। ਇਹਦਾ ਮਤਲਬ ਆਕਸੀਜਨ ਹੈ ਤੇ ਸਾਹ ਲੈ ਰਹੇ ਹਾਂ, ਚੰਗੀ ਹਵਾ ਅੰਦਰ ਜਾ ਰਹੀ ਹੈ। ਜੇ ਭੈੜੀ ਜਾਏ ਤੇ ਆਪਾਂ ਬਿਮਾਰ ਹੋ ਜਾਵਾਂਗੇ। ਸੋ ਇਸ ਕਰਕੇ ਜਿਸ ਦੇ ਅੰਦਰ ਵਾਸ਼ਨਾ ਹੈ ਨਾਮ ਦੀ, ਜਿਸ ਦੇ ਅੰਦਰ ਗੁਣ ਸਮਾਏ ਹੋਏ ਨੇ, ਮਹਾਰਾਜ ਕਹਿੰਦੇ ਉਹ ਖਿੜਿਆ ਹੋਇਆ ਹੈ। ਤੇ ਜਿਹੜਾ ਖਿੜਿਆ ਹੋਇਆ ਅਗਲੇ ਨੂੰ ਵੀ ਖਿੜਾ ਦਿੰਦਾ। ਜਿਵੇਂ ਅਸੀਂ ਕਹਿੰਦੇ ਆ ਨਾ, ਉਹ ਬੜਾ ਹੀ ਹਸਮੁਖ ਬੰਦਾ ਹੈ, ਜਦੋਂ ਮਿਲਦਾ ਹਸਾ ਦਿੰਦਾ। ਕਿ ਬੜੇ ਹਸਮੁਖ ਬੰਦੇ ਹੁੰਦੇ ਨੇ, ਉਹ ਚਿਹਰੇ ਤੇ ਹੱਸੀ ਹੱਸੀ ਹੁੰਦੀ ਹੈ, ਉਹਨਾਂ ਦੀ ਮੁਸਕਰਾਹਟ ਹੁੰਦੀ ਹੈ। ਤੇ ਉਹ ਮਜ਼ਾਕੀਆ ਸੁਭਾਅ ਦੇ ਵੀ ਹੁੰਦੇ ਨੇ, ਉਹ ਹਸਾ ਦਿੰਦੇ ਨੇ, ਉਹ ਖਿੜੇ ਹੋਏ ਹੁੰਦੇ ਨੇ। ਜਿਹੜੇ ਮੁਰਝਾਏ ਹੋਏ ਹੁੰਦੇ ਨੇ, ਉਹ ਆਪ ਵੀ ਰੋਂਦੇ ਹੁੰਦੇ ਨੇ ਤੇ ਦੂਜੇ ਨੂੰ ਵੀ ਰਵਾ ਦਿੰਦੇ ਨੇ, ਮਤਲਬ ਆਪ ਵੀ ਪਰੇਸ਼ਾਨੀ ਦੇ ਵਿੱਚੋਂ ਲੰਘਦੇ ਹੁੰਦੇ ਨੇ ਤੇ ਮੁਰਝਾਏ ਹੋਏ ਦੂਜੇ ਨੂੰ ਵੀ ਉਸੇ ਤਰ੍ਹਾਂ ਮੁਰਝਾ ਦਿੰਦੇ ਨੇ। ਸੋ ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਬਦ ਹੈ, ਕਹਿੰਦੇ ਵੀ ਅੰਦਰ ਕਮਲ ਖਿੜਨਾ ਚਾਹੀਦਾ। ਸ਼ਬਦ ਦੀ ਪੰਕਤੀ ਹੈ, ਪ੍ਰਭ ਹੋਏ ਕਿਰਪਾਲ ਕਮਲ ਪਰਗਾਸੈ, ਸਦਾ ਸਦਾ ਹਰ ਧਿਆਈਐ।